ਸੀਰੀਅਲ ਕਿਲਰ ਰਾਮ ਸਰੂਪ, ਜਿਸ ਦੀ ਗ੍ਰਿਫਤਾਰੀ ਤੋਂ ਬਾਅਦ ਪੂਰਾ ਪੰਜਾਬ ਦੰਗ ਰਹਿ ਗਿਆ ਸੀ। ਉਸ ਦੀ ਕ੍ਰਾਈਮ ਕੁੰਡਲੀ 'ਚ ਲੁਕੇ ਰਾਜ਼ ਹਾਲੇ ਵੀ ਇੱਕ ਇੱਕ ਕਰਕੇ ਬਾਹਰ ਆ ਰਹੇ ਨੇ। ਪਹਿਲਾਂ ਇਹ ਮੰਨਿਆ ਜਾ ਰਿਹਾ ਸੀ ਕਿ ਸੀਰੀਅਲ ਕਿਲਰ ਦੇ ਵੱਲੋਂ ਸਿਰਫ ਰੋਪੜ, ਹੁਸ਼ਿਆਰਪੁਰ ਅਤੇ ਮਨਾਲੀ ਵੱਲ ਜਾਂਦੇ ਰਾਹਾਂ ਤੇ ਹੀ ਵਾਰਦਾਤਾਂ ਕੀਤੀਆਂ ਜਾਂਦੀਆਂ ਨੇ, ਪਰ ਹੁਣ ਇਹ ਖੁਲਾਸਾ ਹੋਇਆ ਹੈ ਕਿ ਇਸ ਨੇ ਫਤਿਹਗੜ੍ਹ ਸਾਹਿਬ 'ਚ ਵੀ ਤਿੰਨ ਲੋਕਾਂ ਨੂੰ ਆਪਣਾ ਸ਼ਿਕਾਰ ਬਣਾਇਆ ਸੀ। ਜੀ ਹਾਂ, ਫਤਿਹਗੜ੍ਹ ਸਾਹਿਬ 'ਚ ਹੋਏ ਤਿੰਨ ਅੰਨ੍ਹੇ ਕਤਲ ਦੀ ਗੁੱਥੀ ਵੀ ਹੁਣ ਰੋਪੜ ਤੋਂ ਇਸ ਸੀਰੀਅਲ ਕਿਲਰ ਦੀ ਗ੍ਰਿਫਤਾਰੀ ਤੋਂ ਬਾਅਦ ਸੁਲਝ ਗਈ ਹੈ।
ਪਹਿਲਾਂ ਸਰਹੰਦ ਥਾਣੇ ਦੇ ਮੁਕੱਦਮੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਉਹਦੇ ਪੁਲਿਸ ਰਿਮਾਂਡ ਦੌਰਾਨ ਉਸ ਤੋਂ ਬਾਅਦ ਇਸ ਨੂੰ ਫਤਿਹਗੜ੍ਹ ਦੇ ਚੌਦਾਂ ਨੰਬਰ ਮੁਕੱਦਮੇ 'ਚ ਗ੍ਰਿਫਤਾਰ ਕੀਤਾ। ਹੁਣ ਇਹਨੂੰ ਸੋਲਾਂ ਨੰਬਰ ਮੁਕੱਦਮੇ ਦੇ ਵਿੱਚ ਤਿੰਨ ਸੌ ਦੋ ਦੇ ਵਿੱਚ ਕਤਲ ਦੇ ਮੁਕੱਦਮੇ 'ਚ ਗ੍ਰਿਫਤਾਰ ਕਰਕੇ ਪੁਲਿਸ ਰਿਮਾਂਡ 'ਤੇ ਲਿਆ ਹੋਇਆ।
ਦੱਸਿਆ ਜਾ ਰਿਹਾ ਹੈ ਕਿ ਇਸ ਮੁਲਜ਼ਮ ਦੇ ਵੱਲੋਂ ਸਾਲ ਦੋ ਹਜ਼ਾਰ ਚੌਵੀ ਦੇ ਸ਼ੁਰੂਆਤੀ ਮਹੀਨਿਆਂ 'ਚ ਰਾਤ ਦੇ ਸਮੇਂ ਕੰਮ ਤੋਂ ਘਰੇ ਪਰਤ ਰਹੇ ਕੁਝ ਲੋਕਾਂ ਨੂੰ ਆਪਣਾ ਸ਼ਿਕਾਰ ਬਣਾਇਆ ਗਿਆ ਸੀ। ਇਹਨਾਂ ਨੇ ਉਹਨਾਂ ਲੋਕਾਂ ਦਾ ਕਤਲ ਕਰ ਦਿੱਤਾ ਸੀ।
ਅਠਾਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਕ੍ਰਿਸ਼ਨ ਸਿੰਘ ਪੁੱਤਰ ਅਵਤਾਰ ਸਿੰਘ ਪੁੱਤਰ ਰਾਮ ਆਸਰਾ ਵਾਸੀ ਬ੍ਰਾਹਮਣ ਮਾਜਰਾ ਸਰਹੰਦ, ਇਸ ਦੀ dead body Sohn marriage palace ਦੇ ਸਾਹਮਣੇ ਜਿਹੜੀ ਬੇਆਬਾਦ ਥਾਂ ਦੇ ਵਿੱਚੋਂ ਗੋਦਾਮਾਂ ਦੇ ਬੈਕ ਸਾਈਡ ਤੋਂ ਮਿਲੀ ਸੀ ਅਤੇ ਉਹ ਉਹਦੇ ਸੰਬੰਧ ਵਿੱਚ ਜਿਹੜੀ ਕਾਰਵਾਈ ਇੱਕ ਸੌ ਚੁਹੱਤਰ ਦੀ ਕਾਰਵਾਈ ਹੋਈ ਸੀ, ਉਹ ਉਹ ਕਾਰਵਾਈ ਦੀ ਅਜੇ ਜਾਂਚ ਚੱਲ ਰਹੀ ਸੀ। ਤਾਂ ਹੁਣ ਉਹਦਾ ਪਤਾ ਲੱਗਿਆ ਕਿ ਉਹ ਕ੍ਰਿਸ਼ਨ ਸਿੰਘ ਦਾ ਉਸ ਦਿਨ ਕਤਲ ਹੋਇਆ ਸੀ। ਛੱਬੀ ਤਰੀਕ ਨੂੰ ਹਲਕਾ ਮੈਜਿਸਟ੍ਰੇਟ ਦੇ ਪੇਸ਼ ਕਰਕੇ ਮੁਲਜ਼ਮ ਰਾਮ ਸਰੂਪ ਉਰਫ ਸੋਢੀ ਪੁੱਤਰ ਕੇਸਰ ਰਾਮ ਵਾਸੀ ਚੌੜਾ, ਥਾਣਾ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ, ਇਹਨੂੰ ਗ੍ਰਿਫਤਾਰ ਕੀਤਾ ਸੀ। ਗ੍ਰਿਫਤਾਰ ਕਰਕੇ ਇਹਦਾ ਪੰਜ ਦਿਨ ਦਾ ਰਿਮਾਂਡ ਲਿਆ ਸੀ। ਇਕੱਤੀ ਤਰੀਕ ਤੱਕ ਇਹਦਾ ਪੁਲਿਸ ਰਿਮਾਂਡ ਸੀ। ਇਸ ਰਿਮਾਂਡ ਦੌਰਾਨ ਇਸ ਮੁਲਜ਼ਮ ਨੇ ਮਰਨ ਵਾਲੇ ਦੀ ਸਕੂਟੀ ਜਿਹੜੀ ਹੈ ਖੋਹ ਕੇ ਉਹ ਮਾਰ ਕੇ ਕਤਲ ਕਰਕੇ ਉਸ ਨੂੰ ਲੈ ਕੇ ਫਰਾਰ ਹੋਇਆ ਸੀ। ਸਕੂਟੀ ਬਰਾਮਦ ਕਰਾਈ ਹੈ। ਅੱਜ ਉਸ ਮੁਕੱਦਮੇ ਦੇ ਵਿੱਚ ਇਸ ਨੂੰ ਜੁਡੀਸ਼ੀਅਲ ਕਸਟਡੀ ਭੇਜਿਆ ਅਦਾਲਤ ਨੇ। ਅਤੇ ਦੂਜਾ ਮੁਕੱਦਮਾ ਸੋਲਾਂ ਨੰਬਰ ਹੈ, ਇਹਦੇ ਵਿੱਚ ਮਰਨ ਵਾਲਾ ਨੇਗੀ ਰਾਮ ਸੀਗਾ, ਕੋਈ ਨੇਗੀ। ਉਸ ਮੁ- ਮੁਕੱਦਮੇ ਦੇ ਵਿੱਚ ਸੋਲਾਂ ਨੰਬਰ ਸੋਲਾਂ ਬਟੇ ਪੱਚੀ ਮੁਕੱਦਮਾ ਤਿੰਨ ਸੌ ਦੋ ਆਈ ਪੀ ਸੀ ਦੇ ਵਿੱਚ ਇਹਨੂੰ ਪੇਸ਼ ਅਦਾਲਤ ਕਰਕੇ ਅਦਾਲਤ ਦੀ ਆਗਿਆ ਨਾਲ ਗ੍ਰਿਫਤਾਰ ਕੀਤਾ ਅਤੇ ਗ੍ਰਿਫਤਾਰ ਕਰਕੇ ਇਸ ਦਾ ਚਾਰ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ।
ਦੱਸ ਦਈਏ ਕਿ ਇਸ ਮੁਲਜ਼ਮ ਨੂੰ ਰੋਪੜ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਇਸ ਨੇ ਕਤਲ ਦੀਆਂ ਦਸ ਤੋਂ ਵੱਧ ਵਾਰਦਾਤਾਂ ਕਬੂਲੀਆਂ ਸੀ।
ਇਹ ਸਮਲਿੰਗੀ ਮੁਲਜ਼ਮ ਪਹਿਲਾਂ ਮਰਦਾਂ ਨੂੰ ਰਿਝਾ ਕੇ ਆਪਣੇ ਜਾਲ 'ਚ ਫਸਾ ਕੇ ਉਹਨਾਂ ਨਾਲ ਸੰਬੰਧ ਬਣਾਉਂਦਾ ਸੀ ਤੇ ਫਿਰ ਪੈਸਿਆਂ ਦੀ ਮੰਗ ਕਰਦਾ ਸੀ। ਜੇਕਰ ਪੈਸੇ ਨਾ ਮਿਲਦੇ ਜਾਂ ਕਿਸੇ ਹੋਰ ਗੱਲ ਨੂੰ ਲੈ ਕੇ ਅਣਬਣ ਹੁੰਦੀ ਤਾਂ ਮੁਲਜ਼ਮ ਆਪਣੇ ਸ਼ਿਕਾਰ ਦਾ ਕਤਲ ਕਰ ਦਿੰਦਾ ਤੇ ਫਿਰ ਉਸ ਦੀ ਲਾਸ਼ ਦੇ ਕੋਲ ਬੈਠ ਕੇ ਰੋਂਦਿਆਂ ਹੋਇਆਂ ਮੁਆਫੀ ਮੰਗਦਾ ਸੀ। ਜੀ ਹਾਂ, ਇਸ ਮੁਲਜ਼ਮ ਦੇ ਕੋਲੋਂ ਲਗਾਤਾਰ ਪੁੱਛਗਿੱਛ ਕੀਤੀ ਜਾ ਰਹੀ ਹੈ, ਲਗਾਤਾਰ ਜਾਂਚ ਕੀਤੀ ਜਾ ਰਹੀ ਹੈ ਅਤੇ ਸੀਰੀਅਲ ਕਿਲਰ ਦੇ ਕੋਲੋਂ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ। ਫਤਿਹਗੜ੍ਹ ਸਾਹਿਬ ਤੋਂ ਜਗਦੇਵ ਸਿੰਘ ਦੀ ਰਿਪੋਰਟ, P T C News.